ਨਾਜ਼ਰ ਵਾਲੇ।
ਮੇਰੀ ਗੱਲ ਸੁਣ ਲੈ, ਮੈਂ ਤੇਰੇ ਬੁੜੇ ਨੂੰ ਦੱਸ ਕੇ ਆਉਂਗਾ ਜੇ ਨਾਜ਼ਰ ਵਾਲਾ ਕਹੇਗਾ।
ਨਾਜ਼ਰ ਵਾਲੇ।
ਠੀਕ ਹੈ, ਉਹ ਕਹਿ ਨਾਜ਼ਰ ਵਾਲਾ ਤੂੰ।
ਨਾਜ਼ਰ ਵਾਲਾ।
ਉਹ ਕਹਿ ਤੂੰ। ਜਾਊਂਗਾ ਮੈਂ ਤੇਰੇ ਬੁੜੇ ਨੂੰ ਦੱਸ ਕੇ ਆਉਂਗਾ।
ਵਾਲਾ ਓਏ।
ਦੱਸ ਕੇ ਆਉਂਗਾ ਤੇਰੇ ਬੁੜੇ ਨੂੰ।
ਨਾਜ਼ਰ ਵਾਲਾ।
ਹਾਂ, ਜੰਮ ਜੰਮ ਲਾਈਆਂ ਨੇ ਇਹਨਾਂ ਦੇ, ਸਾਹਮਣਾ ਕੋਈ ਹੈ ਨਹੀਂਗਾ ਜਾਤ ਨੂੰ ਇਹਨਾਂ ਦੀ ਨੂੰ।
ਅਮਲੀ। ਅਮਲੀ।
ਹਾਂ, ਮੈਂ ਜਾ ਕੇ ਆਉਂਗਾ, ਤੇਰੇ ਬੁੜੇ ਨੂੰ ਦੱਸ ਕੇ ਆਉਂਗਾ। ਕੋਈ ਨਹੀਂ, ਅੱਜ ਦੇਖੀ ਤੂੰ ਫਿਰ। ਤੂੰ ਕਹਿਣਾ ਉਹ ਹੋ ਜੂਗਾ ਭੈਣ ਦੀ ਟੰਬਾ ਚੜਾ ਦੇ ਸਾਲੇ। ਹੈਂ? ਜੰਮ ਜੰਮ ਕੇ ਢੇਰ ਲਾ ਤੇ ਸਾਲੇ, ਟੰਬਾ ਚੜਾ ਦੇ ਸਾਲੇ। ਦੱਸਦਾ ਮੈਂ।
ਨਾਜਰਾ।
ਕੀ ਹੋ ਰਿਹਾ?
ਕੀ ਹੋਣਾ ਯਾਰ? ਹਾਂ, ਜਦੋਂ ਮੈਂ ਲੰਘਣਾ ਇੱਥੋਂ ਦੀ, ਉਹਦੀ ਅਮਲੀ ਅਮਲੀ ਨਾਜ਼ਰ ਅਮਲੀ ਨਾਜ਼ਰ ਅਮਲੀ।
ਨਾ ਤੁਸੀਂ
ਇਹਨਾਂ ਨੇ ਯਾਰ ਮੈਨੂੰ ਨਸ਼ਾ ਦੇਣਾਗਾ।
ਨਾ ਇਹਨੂੰ ਐ ਪੁੱਛ ਵੀ ਸਾਡੇ ਨੂੰ ਖਾਏ ਦੇ ਕੇ ਗਏ ਤੂੰ।
ਫਿਰ ਉਹੀ ਤਾਂ ਗੱਲ ਆ ਯਾਰ।
ਮੈਂ ਕਦੋਂ ਕਿਹਾ ਬਾਪੂ ਯਾਰ,
ਮੇਰੀ ਗੱਲ ਸੁਣ ਲਾ, ਆਪਦਿਆਂ ਨੂੰ ਰੱਖ ਸਮਝਾ ਕੇ, ਠੀਕ ਆ? ਫੇਰ ਨਾ ਕਿਉਂ ਮੈਂ ਮਾਰਨਾ ਟੰਬੇ ਨਾਲ ਸਿਰ ਪਾੜ।
ਉਹ ਨਾ ਨਾ, ਕੋਈ ਨਹੀਂ, ਨਿਆਣੇ ਨੇ।
ਹਾਂ ਹਾਂ, ਨਿਆਣੇ ਨੂੰ ਨਹੀਂ, ਫਿਰ ਮੈਂ ਜਾਊਂਗਾ ਥਾਣੇ 'ਚ, ਸਿੱਧੀ ਗੱਲ ਆ।
ਨਾ, ਆਪਾਂ ਉਰੀ ਨਿਬੇੜ ਦਾਂਗੇ।
ਬਾਬਾ, ਮੈਂ ਕਦੋਂ ਕਿਹਾ ਤੈਨੂੰ?
ਕੋਈ ਨਾ ਸਰਪੰਚ।
ਨਹੀਂ, ਨਹੀਂ।
ਉਹ ਸਰਪੰਚ ਆ ਗਿਆ ਯਾਰ, ਬੈਠਾ, ਕੋਈ ਨਾ ਕੋਈ ਆਪੇ
ਨਿਬੇੜ ਦਾਂਗੇ।
ਇਹ ਗੱਲ ਨਾ ਹੋਵੇ ਬਈ ਗਾਹਾਂ ਵਾਸਤੇ ਮੈਨੂੰ ਛੇੜੇ ਨਾ।
ਨਾ।
ਮੈਂ ਤੈਨੂੰ ਕਦੋਂ ਛੇੜਿਆ? ਤੂੰ ਤਾਂ ਉਹ ਵੀ ਮਾਰੀ ਜਾਂਦਾ।
ਹਾਂ, ਉਹੀ ਕਿਉਂ?
ਬਾਬਾ ਯਾਰ।
ਨਹੀਂ ਕਿਉਂ ਯਾਰ?
ਜਦੋਂ ਲੰਘਣਾ ਉਹਦੀ ਨਾਜ਼ਰ, ਨਾਜ਼ਰ ਵਾਲਾ, ਨਾਜ਼ਰ ਅਮਲੀ, ਲੈ ਇਹ ਗੱਲ ਆ ਕੋਈ ਇਹ?
ਯਾਰ ਆਇਆ ਗੱਲ ਹਰਕਣਾ, ਮੈਂ ਕਦੋਂ ਛੇੜਿਆ ਤੈਨੂੰ?
ਹਾਂ, ਮੈਂ ਹੁਣ ਵੀ ਤੇਰਾ ਟੰਬਾ ਮਾਰੂੰਗਾ ਫਿਰ।
ਬਾਬਾ ਯਾਰ, ਦੇਖੀ ਦੇਖੀ ਬਾਬਾ ਯਾਰ, ਮੈਂ ਤੈਨੂੰ ਕਦੋਂ ਛੇੜਿਆ?
ਬਸ ਬਸ।
ਬਸ।